congress ਦੇ ਪ੍ਰਧਾਨ raja warring ਜੁੜ ਰਹੇ ਨੇ, ਉਹਨਾਂ ਦਾ ਰੁਖ ਕਰਦੇ ਹਾਂ। ਵੜਿੰਗ ਸਾਹਿਬ, ਪਹਿਲਾਂ ਤਾਂ ਬਹੁਤ-ਬਹੁਤ ਸਵਾਗਤ ਹੈ News18 Punjab ਦੇ ਉੱਤੇ।
Thank you Vijay, thank you Vijay ji.
Warring ਸਾਹਿਬ, ਸ਼ੁਰੂਆਤ ਕਰਦੇ ਹਾਂ, ludhiana ਇਲੈਕਸ਼ਨ ਦੇ ਰਿਜ਼ਲਟ ਨੂੰ ਕਿਸ ਨਜ਼ਰ ਦੇ ਨਾਲ ਦੇਖ ਰਹੇ ਹੋ? ਕਿਉਂਕਿ ਜਿੱਤ ਦਾ ਫਰਕ ਪਹਿਲਾਂ ਸੀਗਾ 2022 ਦੇ ਵਿੱਚ ਕਰੀਬ 7500 ਦਾ, ਤੇ ਇਸ ਵਾਰ ਲੋ VOTING percent ਰਿਹਾ ਜਦੋਂ, ਉਸ ਸਮੇਂ ਵੱਧ ਕੇ ਹੋ ਗਿਆ 10,600।
ਦੇਖੋ, ਗੱਲ ਇਹ ਆ ਕਿ ਇਹ ਜਿਹੜਾ ਬਾਈ ਇਲੈਕਸ਼ਨ ਹੁੰਦਾ ਹੈ ਵਿਜੇ ਜੀ, ਇਹਦੇ ਵਿੱਚ ਅਮੂਮਨ ਤੌਰ ਤੇ ਇਹੀ ਵਿਚਾਰਧਾਰਾ ਹੁੰਦੀ ਹੈ ਕਿ ਜਿਹੜਾ ਬਾਈ ਇਲੈਕਸ਼ਨ ਹੈ ਉਹ ਸੱਤਾਧਰ ਪਾਰਟੀ ਦਾ ਹੁੰਦਾ ਹੈ, ਕਿਉਂਕਿ ਸੱਤਾਧਰ ਪਾਰਟੀ ਮਨੀ, ਮਸਲ ਪਾਵਰ, ਜੋ ਉਹਦੇ ਕੋਲੇ ਤਾਕਤ ਹੁੰਦੀ ਹੈ, ਉਹ ਬਾਈ ਇਲੈਕਸ਼ਨ ਤੇ ਅਪਣਾ ਲੈਂਦੀ ਹੈ।
ਜੀ ਜੀ
ਵੈਸੇ ਤਾਂ ਅਕਸਰ ਲੋਕ ਇਹ ਵੀ ਕਹਿੰਦੇ ਕਿ ਬਾਈ ਇਲੈਕਸ਼ਨ ਹੋਣੇ ਨਹੀਂ ਚਾਹੀਦੇ, ਕਨਸਟੀਟਿਊਸ਼ਨ ਦੇ ਵਿੱਚ ਸੋਧ ਹੋਣੀ ਚਾਹੀਦੀ ਹੈ ਜਿਸ ਪਾਰਟੀ ਦਾ ਵਿਅਕਤੀ, because ਇਸ ਵਾਰੀ ਜਦੋਂ ਆਏ ਸੀ, ਵਨ ਨੇਸ਼ਨ ਵਨ ਇਲੈਕਸ਼ਨ ਦੀ ਮੀਟਿੰਗ ਹੋਈ ਸੀ ਹੋਟਲ ਹਾਇਤ ਦੇ ਵਿੱਚ, ਤੇ ਕੁਝ ਲੋਕਾਂ ਨੇ ਸੁਝਾਅ ਦਿੱਤੇ ਸੀ ਵੀ ਜਿਸ ਵਿਅਕਤੀ ਦੇ ਬੰਦੇ ਦੀ ਡੈਥ ਹੋ ਜਾਏ, ਜਿਹੜੀ ਪਾਰਟੀ ਦਾ ਹੋਵੇ, ਉਹਨੂੰ ਨੋਮੀਨੇਟ ਕਰ ਦੇਣਾ ਚਾਹੀਦਾ ਹੈ।
ਹੂੰ ਜੀ
ਬਟ ਹਜੇ ਤੱਕ ਤਾਂ ਇਹੋ ਜਿਹੀ ਕੋਈ ਪ੍ਰੋਵੀਜ਼ਨ ਨਹੀਂ ਹੈ।
ਹੂੰ
So that means by default understanding ਹੁੰਦੀ ਹੈ ਕਿ ਸੱਤਾਧਰ ਪਾਰਟੀ ਜਿਹੜੀ ਹੈ ਉਹ ਚੁਣਾਵ ਲੁੱਟ ਕੇ ਲੈ ਜਾਂਦੀ ਹੈ। ਸੋ ਉਸੇ ਤਰ੍ਹਾਂ ਦਾ ਕੋਈ ਨਵੀਂ ਵੱਖਰੀ, ਨਵਾਂ ਅਚੰਭਾ, ਨਵੀਂ ਗੱਲ ਤਾਂ ਕੋਈ ਹੋਈ ਨਹੀਂ ਹੈ। ਸੋ ਉਹ ਚੁਣਾਵ ਜਿੱਤ ਗਏ। ਸੋ ਇਸ ਗੱਲ ਨਾਲ ਜੇ ਕੋਈ ਆਪਣੀ ਛਾਤੀ ਥਪਥਪਾ ਰਿਹਾ ਹੈ ਤਾਂ ਬਹੁਤ ਚੰਗੀ ਗੱਲ ਹੈ ਕਿ ਅਸੀਂ ਬਾਈ ਇਲੈਕਸ਼ਨ ਜਿੱਤਿਆ। ਸੋ ਬਾਈ ਇਲੈਕਸ਼ਨ 'ਚ ਕੋਈ ਗਿਣਤੀ ਮਿੰਤੀ ਨਹੀਂ ਹੁੰਦੀ। ਹਾਂ, ਠੀਕ ਹੈ, ਅਸੀਂ ਪਿਛਲੀ ਵਾਰੀ 7500 ਵੋਟ ਤੇ ਹਾਰੇ ਸੀ, ਇਸ ਵਾਰੀ ਅਸੀਂ 10,000 ਵੋਟ ਤੇ ਹਾਰ ਗਏ ਹਾਂ। ਉਹ ਸਵੈ ਪੜਚੋਲ ਕਰਨ ਦੀ ਤਾਂ ਸਾਨੂੰ ਲੋੜ ਹੈਗੀ ਆ, ਲੇਕਿਨ ਸੱਤਾਧਰ ਪਾਰਟੀ ਇਸ ਤੇ ਵੱਡੀਆਂ ਵੱਡੀਆਂ ਡੀਂਗਾਂ ਮਾਰਨ ਦੀ ਮੈਨੂੰ ਲੱਗਦਾ ਕੋਈ ਐਸਾ ਤੀਰ ਨਹੀਂ ਮਾਰਿਆ ਕਿ ਜਿਹੜਾ ਲੋਕਾਂ ਨੂੰ ਯਾਦ ਰਹੇਗਾ।
ਪਰ ਰਾਜਾ ਜੀ, ਕੈਡਰ ਤੇ ਚੈੱਕ ਹੋ ਜਾਂਦਾ ਹੈ, ਕਿਉਂਕਿ ਇਸ ਵੇਲੇ ਜ਼ਿਕਰ 2027 ਦਾ ਹੋ ਰਿਹਾ, 1.5 ਸਾਲ ਹੋ ਗਿਆ, 1.5 ਸਾਲ ਰਹਿ ਗਿਆ। ਅਸੀਂ ਅੱਜ ਜਦੋਂ ਰਿਜ਼ਲਟ ਆ ਰਹੇ ਸੀ, ਅਸੀਂ 1995 ਦੀ ਜ਼ਿਮਨੀ ਚੋਣ ਦਾ ਜ਼ਿਕਰ ਕਰ ਰਹੇ ਸੀ। ਮਨਪ੍ਰੀਤ ਬਾਦਲ ਜਦੋਂ ਗਿੱਦੜਬਾਹਾ ਤੋਂ ਜਿੱਤੇ ਸੀ, ਤੁਹਾਡੇ ਕੰਪੈਨੀਅਨ ਨੇ, ਤੁਹਾਡਾ ਹਲਕਾ ਹੈ, ਉਹਨੇ ਅਕਾਲੀ ਦਲ ਦੀ ਇੱਕ ਬੜੀ ਜ਼ਬਰਦਸਤ ਵੇਵ ਬਣਾਤੀ ਸੀ ਉਸ ਵੇਲੇ, ਔਰ ਅਕਾਲੀ ਦਲ ਜ਼ਬਰਦਸਤ ਤਰੀਕੇ ਨਾਲ ਅਗਲੀਆਂ ਚੋਣਾਂ ਦੇ ਵਿੱਚ ਆਇਆ ਸੀ। ਤਾਂ ਕਈ ਵਾਰੀ ਇਸ ਚੋਣ ਨੂੰ ਐਂ ਵੀ ਦੇਖਿਆ ਜਾਂਦਾ ਵੀ ਜੇ ਵਿਰੋਧੀ ਪਾਰਟੀ ਜਿੱਤ ਜੇ ਤਾਂ ਉਹ ਫਿਰ ਬਹੁਤ ਬੈਨੀਫੀਸ਼ੀਅਲ ਹੁੰਦਾ ਹੈ। ਕਈ ਵਾਰੀ ਇੰਨਾ ਸੋਚਿਆ ਵੀ ਨਹੀਂ ਹੁੰਦਾ, ਇੰਨਾ ਜ਼ਿਆਦਾ ਫਾਇਦਾ ਦੇ ਜਾਂਦਾ।
ਵਿਜੇ, ਤੁਸੀਂ ਤਾਂ ਬਹੁਤ ਐਕਸਪੀਰੀਅੰਸ ਆਦਮੀ ਹੋ, ਪੁਰਾਣੇ ਬਹੁਤ ਜਰਨਲਿਜ਼ਮ ਨਾਲ ਜੁੜੇ ਹੋਏ ਹੋ, ਤੁਸੀਂ 95 ਤੇ ਕਿਉਂ ਲੈ ਗਏ ਸਿੱਧਾ? ਤੁਸੀਂ ਸਾਡੇ ਨਾਲ ਆਓ ਜੇ ਤੁਸੀਂ ਐਗਜ਼ਾਮਪਲ ਕੋਟ ਕਰ ਰਹੇ ਹੋ, ਕਿਉਂਕਿ ਤੁਸੀਂ ਤਾਂ 95 ਤੋਂ ਲੈ ਕੇ ਹੁਣ ਤਾਂ ਬਹੁਤ ਸਾਲ ਹੋ ਗਏ।
ਜੀ ਜੀ
ਆਪਾਂ ਬਾਈ ਇਲੈਕਸ਼ਨ ਹੋਇਆ ਸੀ ਦਾਖਾ ਦਾ ਤੇ ਮਨਪ੍ਰੀਤ ਅਯਾਲੀ ਚੁਣਾਵ ਜਿੱਤੇ ਸਨ,
ਜੀ ਜੀ।
ਬਿਲਕੁਲ।
ਅਕਾਲੀ ਦਲ ਚੁਣਾਵ ਲੈ ਗਿਆ ਸੀਗਾ ਤੇ ਫਿਰ ਅਕਾਲੀ ਦਲ ਤਾਂ ਇੱਕ ਤੇ ਹੀ ਸੀਮਿਤ ਰਹਿ ਗਿਆ।
ਹੂੰ ਹੂੰ
ਅਗਰ ਤੁਸੀਂ ਇਹ ਐਗਜ਼ਾਮਪਲ ਦਿੰਦੇ ਹੋ ਕਿ ਬਾਈ ਇਲੈਕਸ਼ਨ ਜਿੱਤ ਗਏ ਤੇ ਫਿਰ ਦੂਜੀ ਪਾਰਟੀ ਲੈ ਜਾਂਦੀ ਹੈ, ਸੋ ਪਰ ਉਹਦੇ ਨਾਲ ਨਾਲ ਮੈਂ ਤੁਹਾਨੂੰ ਐਗਜ਼ਾਮਪਲ ਦਾਖਾ ਦਾ ਦੇ ਰਿਹਾ, ਦਾਖਾ ਦਾ ਦੇ ਰਿਹਾ।
ਨਹੀਂ, ਪਰ ਉਹ ਕੱਲਾ ਨਹੀਂ ਸੀ, ਉਹਦੇ ਨਾਲ ਹੋਰ ਵੀ ਸੀਗੇ 2-3 ਸੀਟਾਂ ਤੇ। ਹੂੰ
ਨਹੀਂ, ਮੈਂ ਉਹ ਦਾਖਾ ਦਾ ਵੀ ਦੇ ਰਿਹਾ ਤੁਹਾਨੂੰ, ਜਲਾਲਾਬਾਦ ਦਾ ਵੀ ਦੇ ਰਿਹਾ।
ਹੂੰ
ਜਲਾਲਾਬਾਦ ਸੱਤਾਧਰ ਪਾਰਟੀ ਲੈ ਗਈ ਸੀ, ਲੇਕਿਨ ਦਾਖਾ ਦਾ ਦੂਜੀ ਪਾਰਟੀ ਲੈ ਗਈ ਸੀ।
ਹੂੰ ਹੂੰ
ਸੋ ਅਗਰ ਇਸ ਤਰ੍ਹਾਂ ਦਾ ਮੈਸੇਜ ਹੋਵੇ, ਕਿਉਂਕਿ ਕੋਈ ਸੈੱਟ ਫਿਨੋਮੀਨਾ ਪੋਲਿਟਿਕਸ ਵਿਜੇ ਨਹੀਂ ਹੈ ਕਿ ਤੁਸੀਂ ਇਸ ਸੈੱਟ ਫਿਨੋਮੀਨਾ, ਜੇ ਤੁਸੀਂ ਆਹ ਚੁਣਾਵ ਜਿੱਤ ਗਏ ਤਾਂ ਫਿਰ ਅਗਲੇ ਚੁਣਾਵ ਜਿੱਤ ਜਾਓਗੇ।
ਜੀ। ਹੂੰ
ਕੋਈ ਸੈੱਟ ਕ੍ਰਾਈਟੇਰੀਆ ਨਹੀਂ ਹੈ ਪੋਲਿਟਿਕਸ ਦੇ ਵਿੱਚ।
ਠੀਕ ਹੈ।
ਹਾਂ, these are ਦਾ ਅਲੱਗ-ਅਲੱਗ ਪੁਆਇੰਟਸ ਹੈ ਜਿਹੜੇ ਜਨਤਾ ਸੋਚਦੀ ਹੈ ਕਿ ਬਾਈ ਇਲੈਕਸ਼ਨ ਹੈ ਤਾਂ ਫਿਰ ਅਸੀਂ ਬਾਈ ਇਲੈਕਸ਼ਨ ਤੁਹਾਡੇ ਸਾਹਮਣੇ ਬਰਨਾਲਾ ਵੀ ਲੈ ਗਏ ਸੀਗੇ।
ਹੂੰ
ਐ ਤਾਂ ਚੰਨੀ ਸਾਹਿਬ ਜਦੋਂ ਜਿੱਤੇ ਆ ਉੱਥੋਂ ਕਿੰਨੀਆਂ ਵੋਟਾਂ ਦੇ ਫਰਕ ਨਾਲ ਜਿੱਤੇ ਤੇ ਅਸੀਂ ਵੈਸਟ ਹਾਰ ਗਏ।
ਜਲੰਧਰ। ਹੂੰ
ਐ ਤਾਂ ਤੁਸੀਂ ਇੱਕ ਐਗਜ਼ਾਮਪਲ ਹੋਰ ਹੈਗੀ ਹੈ ਮੇਰੇ ਕੋਲੇ, ਸੰਗਰੂਰ ਦੀ ਇੱਕ ਐਗਜ਼ਾਮਪਲ ਹੈ, ਜਦੋਂ ਪਾਰਲੀਮੈਂਟ ਸਾਰੀ 95 ਸੀਟਾਂ ਤੇ ਆਈ ਤੇ 3 ਮਹੀਨੇ ਬਾਅਦ ਚੁਣਾਵ ਹੋਇਆ ਤਾਂ ਉਹ ਬਾਈ ਇਲੈਕਸ਼ਨ ਹਾਰ ਗਈ ਆਮ ਆਦਮੀ ਪਾਰਟੀ।
ਹੂੰ ਹੂੰ
ਬਿਲਕੁਲ।
Then again ਉਹਨਾਂ ਨੇ ਜਲੰਧਰ ਦੁਬਾਰਾ ਚੁਣਾਵ ਜਿੱਤਿਆ। So there is no set criteria for in politics.
ਨਹੀਂ, ਠੀਕ ਹੈ ਰਾਜਾ ਜੀ, ਬੇਸ਼ੱਕ ਬਾਈਪੋਲ ਵਾਲਾ ਸੈੱਟ ਕ੍ਰਾਈਟੇਰੀਆ ਨਾ ਹੋਵੇ, ਪਰ ਜਿਹੜੇ ਪੋਲਿਟਿਕਸ ਦੇ ਜਾਣਕਾਰ ਨੇ ਉਹ ਇੱਕ ਸੈੱਟ ਕ੍ਰਾਈਟੇਰੀਆ ਜ਼ਰੂਰ ਮੰਨਦੇ ਨੇ ਕਿ ਜੇਕਰ ਪਾਰਟੀ ਔਰ ਆਗੂ ਇਕਜੁੱਟ ਹੋ ਕੇ ਲੜਨ ਨਾ, ਤਾਂ ਫਿਰ ਨਤੀਜੇ ਪਲਟੇ ਜਾ ਸਕਦੇ ਨੇ। ਤੁਹਾਡੇ ludhiana ਪੂਰੀ ਪੋਲ ਕੈਂਪੇਨ ਦੇ ਉੱਤੇ ਸਵਾਲ ਉੱਠਦੇ ਰਹੇ ਕਿ congress ਇਕਜੁੱਟ ਨਜ਼ਰ ਨਹੀਂ ਆਈ।
ਦੇਖੋ, 100% you are correct ਕਿ ਕੋਈ ਵੀ ਜੇ ਤੁਸੀਂ ਇਕੱਠੇ ਹੋ ਕੇ ਕੋਈ ਵੀ ਚੀਜ਼ ਕਰਦੇ ਹੋ ਤਾਂ ਉਹਦੇ ਰਿਜ਼ਲਟ ਥੋੜੇ ਬੈਟਰ ਆ ਸਕਦੇ ਹੈ।
ਜੀ।
That's 100% you are correct man. ਕੋਈ ਮੈਂ ਉਹਦੇ ਤੇ ਕਿੰਤੂ ਪਰੰਤੂ ਨਹੀਂ ਕਰਦਾ, ਲੇਕਿਨ congress ਦੇ ਵਰਕਰ ਨੇ ਵਿਜੇ ਜਾਨ ਲਾ ਕੇ ਚੁਣਾਵ ਲੜਿਆ।
ਹੂੰ
There are certain things, ਮੈਂ ਇਸੇ ਕਰਕੇ ਅੱਜ ਕਿਹਾ ਹੈ ਔਰ ਬੋਲਦਾ ਤੁਹਾਡੇ ਚੈਨਲ ਤੇ ਕਿ ਸਾਨੂੰ ਆਪਣੇ ਆਪ ਇੱਕ ਅੰਦਰ ਪੜਚੋਲ ਕਰਨ ਦੀ ਲੋੜ ਹੈ, ਇਸ ਤੇ ਬੈਠ ਕੇ ਸਮੀਖਿਆ ਕਰਨ ਦੀ ਲੋੜ ਹੈ। ਆਉਣ ਵਾਲੇ ਸਮੇਂ 'ਚ ਪਾਰਟੀ ਦੇ ਆਲਾ ਕਮਾਂਡ ਨਾਲ ਔਰ ਪੰਜਾਬ ਪਾਰਟੀ ਦੇ ਸੀਨੀਅਰ ਲੀਡਰ ਸਾਹਿਬ ਨਾਲ ਬੈਠ ਕੇ ਇਹਦੇ ਤੇ ਚਰਚਾ ਕਰਨ ਦੀ ਲੋੜ ਹੈ ਕਿ ਅਸੀਂ ਹੋਰ ਕਿੱਦਾਂ ਚੰਗੇ ਤਰੀਕੇ ਨਾਲ ਚੁਣਾਵ ਲੜ ਸਕਦੇ ਸੀ ਤੇ ਅਗਲੀਆਂ ਜਿਹੜੀਆਂ ਚੋਣਾਂ ਦੀ ਰਣਨੀਤੀ ਸਾਡੀ ਕੀ ਹੋਣੀ ਚਾਹੀਦੀ ਹੈ ਔਰ ਕਿੱਦਾਂ ਸਾਨੂੰ ਚੁਣਾਵ ਲੜਨਾ ਚਾਹੀਦਾ ਹੈ। That's very true.
ਠੀਕ ਹੈ।
ਜੇ ਇੱਕ ਚ ਬਰਕਤ ਹੋ ਤਾਂ ਉਹ ਕਹਿੰਦੇ ਇੱਕ ਇੱਕ ਇਕੱਠਾ ਹੋ ਜਾਏ ਤਾਂ 11 ਹੋ ਜਾਂਦੇ ਆ।
ਹੂੰ ਸੋ ਤੁਸੀਂ ਮੰਨਦੇ ਹੋ ਕਿ ਜੇ ਇਕਜੁੱਟ ਹੋ ਕੇ ਲੜਿਆ ਜਾਂਦਾ ਤਾਂ ਉਹਦੀ ਤਸਵੀਰ ਕੁਝ ਵੱਖਰੀ ਹੁੰਦੀ? ਇਸ ਸਭ ਦੇ ਵਿੱਚ ਜ਼ਿਕਰ ਸਿਮਰਜੀਤ ਬੈਂਸ ਦਾ ਬਹੁਤ ਹੁੰਦਾ ਰਿਹਾ, ਕਿਉਂਕਿ ਸਿਮਰਜੀਤ ਬੈਂਸ ਬੈਕਫੁੱਟ ਤੇ ਰਹੇ ਨੇ, ਆਏ ਨਹੀਂ ਸਾਹਮਣੇ। ਸੋ ਇਹ ਮੰਨਦੇ ਹੋ ਕਿ ਜੇ ਬੈਂਸ ਉਸ ਤਰੀਕੇ ਨਾਲ ਆ ਕੇ ਲੜੇ ਹੁੰਦੇ, ਸ਼ਾਇਦ ਉਹਨਾਂ ਨੇ ਕੜਵਲ ਹੋਰਾਂ ਦੀ ਸ਼ਮੂਲੀਅਤ ਕਰਕੇ ਬੈਕ ਆਊਟ ਕਰ ਲਿਆ ਜਾਂ ਕੋਈ ਹੋਰ ਰੀਜ਼ਨ ਵੀ ਹੋ ਸਕਦੇ ਆ, ਤੁਸੀਂ ਜ਼ਿਆਦਾ ਬਿਹਤਰ ਜਾਣਦੇ ਹੋਵੋਗੇ, ਉਸ ਚੀਜ਼ ਨੇ ਫਰਕ ਪਾਇਆ?
ਦੇਖੋ ਵਿਜੇ, ਜੇ ਤੁਸੀਂ ਕੋਈ ਵੀ ਬੰਦਾ ਪੈਸ਼ਨੇਟ ਤਰੀਕੇ ਨਾਲ ਕੋਈ ਕੰਮ ਕਰਦਾ ਤਾਂ ਉਹਦੇ ਨਤੀਜੇ ਤਾਂ ਅਕਸਰ ਹੀ ਪਲਟੇ ਜਾ ਸਕਦੇ। ਪੈਸ਼ਨੇਟ ਹੋਣਾ ਚਾਹੀਦਾ ਕੋਈ ਵਿਅਕਤੀ, be it Bains, be it Sanjay Talwar, be it any another man. So ਮੈਨੂੰ ਲੱਗਦਾ ਕਿ ਹੋਰ ਜ਼ੋਰ ਨਾਲ ਮੇਰਾ ਖਿਆਲ ਸਾਨੂੰ ਸਾਰਿਆਂ ਨੂੰ ਪੜਚੋਲ ਕਰਕੇ ਇਹਦੇ ਤੇ ਕੰਮ ਕਰਨਾ ਚਾਹੀਦਾ।
ਨਹੀਂ, ਦੇਖੋ, ਇਹ ਵੀ ਚਰਚਾ ਹੈ, ਤੁਸੀਂ ਕਿਹਾ ਕਿ ਵਰਕਰ ਨੇ ਪੂਰੀ ਜਾਨ ਲਗਾ ਕੇ ਇਲੈਕਸ਼ਨ ਲੜਿਆ ਹੈ, ਪਰ ਚਰਚਾ ਇਹ ਵੀ ਹੈ ਕਿ ਵਰਕਰ ਨੇ ਤਾਂ ਜਾਨ ਬਹੁਤ ਲਗਾਈ, ਪ੍ਰਧਾਨ ਨੇ ਜਾਨ ਨਹੀਂ ਲਗਾਈ। ਤੁਸੀਂ ਮੰਨਦੇ ਹੋ ਕਿ ਤੁਹਾਡੀ ਸ਼ਮੂਲੀਅਤ ਜਿੰਨੀ ਹੋਣੀ ਚਾਹੀਦੀ ਸੀ ਨਹੀਂ ਹੋਈ?
ਦੇਖੋ, ਜਿੱਥੇ ਜਿੱਥੇ ਮੇਰੀ ਜ਼ਰੂਰਤ ਸੀ ਵਿਜੇ, ਜਿੱਥੇ ਜਿੱਥੇ, because ਇਹ ਜਿਹੜਾ ਪ੍ਰੋਗਰਾਮ ਹੁੰਦਾ ਉਹ ਸਾਰੇ ਦਾ ਸਾਰਾ ਇੰਚਾਰਜ ਸਾਹਿਬਾਨਾਂ ਨੇ, ਲੋਕਾਂ ਨੇ ਉੱਥੇ ਲੋਕਲ ਬਣਾਉਣਾ ਹੁੰਦਾ। ਜਿੱਥੇ ਵੀ ਮੈਨੂੰ ਸੱਦਿਆ ਗਿਆ, ਮੈਂ ਪ੍ਰੈਸ ਕਾਨਫਰੰਸ ਤੇ ਵੀ ਗਿਆ, ਨੋਮੀਨੇਸ਼ਨ ਤੇ ਵੀ ਗਿਆ, ਜਿੱਥੇ ਜਿੱਥੇ ਕਿਸੇ ਦੀ। ਹੁਣ ਤੁਸੀਂ ਇਹ ਕਹੋਗੇ ਬਘੇਲ ਸਾਹਿਬ ਨੇ ਪੂਰੀ ਜਾਨ ਨਹੀਂ ਲਗਾਈ। ਬਘੇਲ ਸਾਹਿਬ ਦੀ ਜਿੱਥੇ ਜ਼ਰੂਰਤ ਸੀ ਬਘੇਲ ਸਾਹਿਬ ਨੂੰ ਸੱਦਿਆ ਗਿਆ, ਜਿੱਥੇ ਅਲਕਾ ਲਾਂਬਾ ਦੀ ਜ਼ਰੂਰਤ ਸੀ ਉੱਥੇ ਅਲਕਾ ਲਾਂਬਾ ਨੂੰ ਸੱਦਿਆ ਗਿਆ। ਸੋ ਹਰ ਵਿਅਕਤੀ ਦਾ ਉਹ ਸੀਮਤ ਸਮਾਂ, ਸੀਮਤ ਮੂਵਮੈਂਟ, ਕੋਈ ਵਿਅਕਤੀ ਜ਼ਿਆਦਾ ਜਿਹੜੇ ਲੋਕਲ ਸਾਡੇ ਨੇ ਉਹ ਜ਼ਿਆਦਾ ਕੰਮ ਕਰ ਸਕਦੇ ਨੇ, ਕਈ ਵਾਰੀ ਹੁੰਦਾ ਹੈ। ਜਿੱਥੇ ਮੇਰੀ ਜ਼ਰੂਰਤ ਸੀ ਮੈਂ ਉੱਥੇ ਪਾਰਟੀ ਦਾ ਪ੍ਰਧਾਨ ਹੈ ਤੇ ਪਾਰਟੀ ਦੇ ਨਾਲ ਹੈ।
ਨਹੀਂ, ਪਰ ਤੁਸੀਂ ਰਾਜਾ ਜੀ ਇਕੱਲੇ ਪ੍ਰਧਾਨ ਨਹੀਂ, ਤੁਸੀਂ ਐਮਪੀ ਵੀ ਹੋ ਲੁਧਿਆਣੇ ਤੋਂ ਔਰ ਉਸ ਹਲਕੇ ਦੀ ਤੁਸੀਂ ਨੁਮਾਇੰਦਗੀ ਕਰਦੇ ਹੋ ਬਤੌਰ ਐਨ ਐਮਪੀ, ਸੋ ਉੱਥੇ ਜ਼ਿੰਮੇਵਾਰੀ ਡਬਲ ਹੋ ਜਾਂਦੀ।
ਜਿੱਥੇ ਮੈਨੂੰ ਬੁਲਾਇਆ ਗਿਆ ਮੈਂ ਗਿਆ ਉੱਥੇ ਹਰ ਥਾਂ ਤੇ। 100% ਮੈਂ ਤੁਹਾਨੂੰ ਕਹਿ ਰਿਹਾ ਕਿ 100% ਜ਼ਿੰਮੇਵਾਰੀ ਡਬਲ ਹੈਗੀ ਹੈ ਔਰ ਰਹੇਗੀ ਵੀ, ਲੇਕਿਨ ਬਹੁਤ ਸਾਰੀਆਂ ਚੀਜ਼ਾਂ ਤੇ ਬਹੁਤ ਸਾਰੀਆਂ ਪਾਕਟਸ ਤੇ ਉਹ ਨਾ ਹਰ ਵਿਅਕਤੀ ਦਾ ਜਿੱਥੇ ਕੰਮ ਨਹੀਂ ਹੁੰਦਾ ਤੇ ਫਿਰ ਉੱਥੇ ਤੁਸੀਂ ਫੋਰਸਫੁਲੀ ਜਾਂ ਇੱਧਰ ਉੱਧਰ ਕਈ ਵਾਰੀ ਬੰਦੇ ਪਹੁੰਚ ਜਾਂਦੇ ਤੇ ਉਲਟਾ ਨੁਕਸਾਨ ਹੋ ਜਾਂਦਾ ਹੈ। ਸੋ ਜਿੱਥੇ ਵੀ ਪਾਰਟੀ ਨੇ ਜ਼ਰੂਰਤ ਸਮਝੀ, ਅਸੀਂ ਮੈਨੂੰ ਤਾਂ ਇਹ ਲੱਗ ਰਿਹਾ ਸੀਗਾ ਕਿ ਅਸੀਂ ਜਿਹੜਾ ਵੈਸਟ ਦਾ ਚੁਣਾਵ ਹੈ ਵੱਡੇ ਫਰਕ ਦੇ ਨਾਲ ਚੁਣਾਵ ਜਿੱਤ ਰਹੇ ਹਾਂ, ਪਰ ਤੁਹਾਨੂੰ ਪਤਾ ਐਂਡ ਮੂਮੈਂਟ ਤੇ ਆ ਕੇ ਕਿਸ ਪ੍ਰਕਾਰ ਉਹਨਾਂ ਨੇ ਮਸ਼ੀਨਰੀ ਦਾ ਇਸਤੇਮਾਲ ਕੀਤਾ, ਕਿਸ ਪ੍ਰਕਾਰ ਉਹਨਾਂ ਨੇ ਹਰ ਚੀਜ਼ ਦਾ ਇਸਤੇਮਾਲ ਕਰ ਲਿਆ, ਕੋਈ ਕਸਰ ਉਹਨਾਂ ਨੇ ਛੱਡੀ ਨਹੀਂ। ਪੁਲਿਸ ਪ੍ਰਸ਼ਾਸਨ ਦਾ ਜੋ ਯੋਗਦਾਨ ਸੀਗਾ ਉਹ ਤੁਸੀਂ ਸਾਰਿਆਂ ਨੇ ਦੇਖਿਆ। ਸੋ ਇਸ ਕਰਕੇ ਜਿਹੜੇ ਨਤੀਜੇ ਆ ਮੌਕੇ ਤੇ ਪਲਟ ਗਏ।
ਨਹੀਂ, ਪਰ ਰਾਜਾ ਜੀ, ਤੁਹਾਨੂੰ ਲੱਗਦਾ ਕਿ ਦੇਖੋ, ਇਹ ਚੀਜ਼ ਜਦੋਂ ਵਰਕਰਾਂ ਦੇ ਵਿੱਚ ਇੱਕ ਸਾਇਲੈਂਟ ਮੈਸੇਜ ਵੀ ਹੁੰਦਾ, ਕਈ ਚੀਜ਼ਾਂ ਦਾ, ਕਈ ਗੱਲ, ਹਰ ਗੱਲ ਬੋਲ ਕੇ ਕਹਿਣੀ ਜ਼ਰੂਰੀ ਨਹੀਂ ਹੁੰਦੀ, ਇੱਕ ਸਾਇਲੈਂਟ ਮੈਸੇਜ ਜਾਂਦੇ ਹੁੰਦੇ ਆ, ਜੇ ਚਾਹੇ ਉਹ ਹੋਰਡਿੰਗਸ ਤੋਂ ਲੈ ਕੇ ਪ੍ਰੈਸ ਕਾਨਫਰੰਸਿਸ ਹੋਣ, ਕੈਂਪੇਨ ਹੋਵੇ, ਜਲਸੇ ਹੋਣ, ਰੈਲੀਆਂ ਹੋਣ, ਰੋਡ ਸ਼ੋਅ ਹੋਵੇ, ਇੱਕ ਸਾਇਲੈਂਟ ਮੈਸੇਜ ਜਾਂਦਾ ਕਿ ਜੇ ਲੀਡਰ ਹੀ ਇਕੱਠੇ ਇੱਕ ਥਾਂ ਤੇ ਨਹੀਂ ਖੜੇ ਤਾਂ ਫਿਰ ਵਰਕਰ ਦੇ ਵਿੱਚ ਤੇ ਨਿਰਾਸ਼ਾ ਹੋਣੀ ਸੁਭਾਵਿਕ ਹੈ।
ਹੈਗੇ, ਇਹ ਮੈਸੇਜ ਬਿਲਕੁਲ ਜਾਂਦਾ ਹੈ। Agree with you on this issue.
ਤੁਸੀਂ ਅਸਲ 'ਚ ਦਬੀ ਜ਼ਬਾਨ ਦੇ ਵਿੱਚ ਬਹੁਤ ਕੁਝ ਕਹਿਣ ਦੀ ਕੋਸ਼ਿਸ਼ ਕਰ ਰਹੇ ਹੋ। ਉਮੀਦ ਹੈ ਕਿ ਜਿਨ੍ਹਾਂ ਨੂੰ ਕਹਿਣਾ ਚਾਹ ਰਹੇ ਹੋ ਉਹਨਾਂ ਤੱਕ ਪਹੁੰਚੇਗਾ। ਮੈਂ ਇੱਕ ਹੋਰ ਜੀ।
ਨਹੀਂ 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 ਨਹੀਂ, ਤੁਸੀਂ ਨੋ, ਨਹੀਂ ਨਹੀਂ ਨਹੀਂ, ਵਿਜੇ, ਤੁਸੀਂ ਆਲਵੇਜ਼ ਇਹ ਕਹਿ ਦਿੰਦੇ ਹੋ ਦਬੀ ਆਵਾਜ਼ 'ਚ, ਦਬੀ ਕੋਈ ਆਵਾਜ਼ ਨਹੀਂ ਹੈ। ਨੈਚੁਰਲੀ ਬੰਦੇ ਦੇ ਮਨ ਦੇ ਵਿੱਚ ਇੱਕ ਬੰਦਾ ਅਪਸੈਟ ਹੁੰਦਾ ਕਿ ਇਹ ਚੁਣਾਵ ਅਸੀਂ ਜੇ ਜਿੱਤ ਜਾਂਦੇ ਤਾਂ ਬਹੁਤ ਚੰਗਾ ਹੁੰਦਾ ਸਾਡੇ ਵਾਸਤੇ। ਉਹ ਇਸ ਕਰਕੇ ਦਬੀ, ਤੁਸੀਂ ਇਸ ਨੂੰ ਗਲਤ ਤਰੀਕੇ ਨਾਲ ਉਹ ਇਹਨੂੰ ਇੰਟਰਪ੍ਰੀਟ ਨਾ ਕਰੋ।
ਨਹੀਂ, ਚਲੋ ਅਸੀਂ ਨਹੀਂ ਕਰਦੇ, ਮੈਂ ਤਾਂ ਖੁਦ ਇਹ ਕਹਿ ਰਿਹਾ Warring ਸਾਹਿਬ ਕਿ ਲੋਕ ਵੀ ਡਿਸਾਈਡ ਕਰਦੇ ਨੇ, ਜੋ ਤੁਸੀਂ ਬੋਲ ਰਹੇ ਹੋ ਮੇਰੇ ਕਹਿਣ ਦੇ ਨਾਲੋਂ ਵੱਧ ਸਿਆਣੇ ਨੇ ਲੋਕ।
ਕਿ ਕੋਈ ਮੈਂ ਕਿਸੇ ਨੂੰ ਮੈਸੇਜ ਦੇਣਾ ਚਾਹੁੰਦਾ। I don't want Vijay, Vijay, ਮੈਂ ਬਿਲਕੁਲ ਕਿਸੇ ਨੂੰ ਮੈਸੇਜ ਨਹੀਂ ਦੇਣਾ ਚਾਹੁੰਦਾ। ਹਾਂ, ਮੈਂ ਮੈਸੇਜ ਨਾ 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 ਨਾ, ਮੈਂ ਮੈਸੇਜ ਦੇਣਾ ਚਾਹੁੰਦਾ ਆਪਣੇ ਵਰਕਰਾਂ ਨੂੰ ਕਿ ਡਰਨ ਦੀ ਲੋੜ ਨਹੀਂ ਹੈ, ਦਬਨ ਦੀ ਲੋੜ ਨਹੀਂ ਹੈ। ਬਾਈ ਇਲੈਕਸ਼ਨ ਆਉਣ ਵਾਲੇ ਸਮਾਂ ਤੈਅ ਨਹੀਂ ਕਰਦੇ। ਤੁਸੀਂ 7 ਇਲੈਕਸ਼ਨ ਜਿੱਤੇ ਜਦੋਂ ਆਪਾਂ ਇਕੱਠੇ ਹੋ ਕੇ ਸਾਰੇ ਲੜੇ ਪਾਰਲੀਮੈਂਟ ਦਾ, ਔਰ ਇੱਕ ਦੋ ਸੀਟਾਂ ਸੀ ਬਹੁਤ ਘੱਟ ਫਰਕ ਨਾਲ ਹਾਰ ਗਏ, ਨਹੀਂ ਤਾਂ 9 ਹੋ ਜਾਂਦੇ। ਸੋ ਡਰਨ ਦੀ ਲੋੜ ਨਹੀਂ ਹੈ, ਦਬਨ ਦੀ ਲੋੜ ਨਹੀਂ ਹੈ, ਕੇਵਲ ਆਪਣੇ ਆਪ ਦੇ ਅੰਦਰ ਪੜਚੋਲ ਕਰਨ ਦੀ ਲੋੜ ਹੈ ਕਿ ਕਿਹੜੀਆਂ ਕਮੀਆਂ ਸਾਡੇ 'ਚ ਰਹੀਆਂ, ਗਾਂਹ ਤੋਂ ਕਿੱਥੇ ਕਿੱਥੇ ਸਾਨੂੰ ਦਿੱਕਤਾਂ ਸੀਗੀਆਂ, ਉਹ ਨਾ ਕਰੀਏ। ਇਹ ਹਜੇ ਸਮਾਂ ਅਲਾਰਮਿੰਗ ਹੈਗਾ, ਸਾਡੇ ਕੋਲੇ ਸਮਾਂ ਪਿਆ ਹੈਗਾ, ਓਵਰ ਕੌਨਫੀਡੈਂਟ ਨਹੀਂ ਹੋਣਾ, ਅਸੀਂ ਤਕੜੇ ਹੋ ਕੇ ਆਉਣ ਵਾਲੇ ਸਮੇਂ ਦੀ ਤਿਆਰੀ ਕਰਨੀ।
ਅੱਛਾ ਰਾਜਾ ਜੀ, ਇੱਕ ਸਵਾਲ ਮੈਂ ਤੁਹਾਨੂੰ ਪੁੱਛਣਾ ਹੈ ਜ਼ਰੂਰ। ਅੱਜ ਨਾ ਤੁਸੀਂ ਸ਼ਾਇਦ ਅੱਜ ਦੀ ਆ ਉਹ ਕਿਸੇ ਰੈਲੀ ਦੇ ਵਿੱਚ ਜਾਂ ਕਿਸੇ ਜਗ੍ਹਾ ਤੇ ਤੁਸੀਂ ਸਪੀਚ ਕਰ ਰਹੇ ਹੋ, ਹੋ ਸਕਦਾ ਪੁਰਾਣੀ ਵੀ ਹੋਵੇ, ਉਹਦੇ 'ਚ ਤੁਹਾਡੇ ਕੋਈ ਐਕਸ਼ਨ ਦੀ ਫੋਟੋ ਆਈ ਹੈ ਔਰ ਇਹ ਚਰਚਾ ਰਹੀ ਸੋਸ਼ਲ ਮੀਡੀਆ ਤੇ ਕਿ ਰਾਜਾ ਵੜਿੰਗ ਨੇ ਵਿਕਟਰੀ ਦਾ ਨਿਸ਼ਾਨ ਬਣਾਇਆ ਔਰ ਇਹ ਸਵਾਲ ਤੱਕ ਕਰ ਲਏ ਗਏ Bharat Bhushan Ashu ਹੋਰਾਂ ਨੂੰ। ਅੱਜ ਥੋੜੀ ਜਿਹੀ ਉਹਦੇ ਬਾਰੇ ਸਪਸ਼ਟਤਾ ਦੇ ਸਕਦੇ ਹੋ ਕਿ ਉਹ ਕੀ ਸੀ, ਕਿਵੇਂ ਤਸਵੀਰ ਸਾਹਮਣੇ ਆ ਗਈ, ਖਿੱਚੀ ਗਈ?
ਦੇਖੋ, ਉਹ ਤਾਂ ਮੈਨੂੰ ਤੁਸੀਂ ਕੋਈ ਮੇਰੀ ਫੋਟੋ ਦਿਖਾ ਦਿਓ ਜਿਹਦੇ ਤੇ ਮੈਂ ਕੋਈ ਵਿਕਟਰੀ ਦਾ ਸਾਈਨ ਬਣਾਇਆ ਹੋਵੇ।
ਜੀ।
ਕੋਈ ਐਸੀ ਤਸਵੀਰ ਤੁਹਾਡੇ ਕੋਲੇ ਹੈਗੀ ਹੈ? News18 ਕੋਲੇ, News18 ਐਡਾ ਵੱਡਾ ਚੈਨਲ ਹੈਗਾ ਜਿਹਦੇ ਤੇ ਸਭ ਤੋਂ ਪਹਿਲਾਂ ਚੀਜ਼ ਪਹੁੰਚਦੀ ਹੈ ਤੁਹਾਡੇ ਕੋਲੇ, ਤੁਹਾਡੇ ਸੋਰਸਿਸ।
ਜੀ।
ਇਹ ਜਿਹੜੀਆਂ ਸ਼ਰਾਰਤਾਂ ਵਿਰੋਧੀ ਧਿਰ ਜਾਂ ਕੁਝ ਤੁਹਾਨੂੰ ਚਾਹਣ ਵਾਲੇ ਕਰਦੇ ਨੇ, ਇੱਕ ਪੰਜਾਬ ਦਾ ਪ੍ਰਧਾਨ, ਮੈਂ ਆਪਣਾ ਟਵੀਟ ਕੀਤਾ, ਮੈਂ ਤੁਹਾਨੂੰ ਕਹਿ ਰਿਹਾ ਕਿ ਮੈਨੂੰ ਇਸ ਗੱਲ ਦਾ ਬੇਹੱਦ ਅਫਸੋਸ ਹੈ ਕਿ ਅਸੀਂ ਇਹ ਚੁਣਾਵ ਹਾਰ ਗਏ ਹਾਂ। ਸਾਡੇ ਵਰਕਰ ਨੇ ਬੜੀ ਮਿਹਨਤ ਕੀਤੀ ਹੈ, ਸਾਨੂੰ ਆਪਣੇ ਆਪ ਪੜਚੋਲ ਕਰਨ ਦੀ ਲੋੜ ਹੈ।
ਮੈਂ ਬਤੌਰ ਪ੍ਰਧਾਨ ਹੁੰਦੇ ਬੇਸ਼ੱਕ ਕੋਈ ਕੁਝ ਵੀ ਕਵੇ, ਇਸ ਗੱਲ ਦੀ ਜ਼ਿੰਮੇਵਾਰੀ ਮੇਰੇ ਸਿਰ ਤੇ ਹੈ ਔਰ ਮੈਂ ਆਪਣੀ ਜ਼ਿੰਮੇਵਾਰੀ ਤੋਂ ਨਹੀਂ ਭੱਜਦਾ, ਬਿਲਕੁਲ ਆਪਣੀ ਜ਼ਿੰਮੇਵਾਰੀ ਲੈਣਾ ਹੈ।
ਜੀ
ਲੇਕਿਨ ਸਾਨੂੰ ਆਪਣੇ ਆਪ 'ਚ ਪੜਚੋਲ ਕਰਨ ਦੀ ਲੋੜ ਹੈ ਕਿ ਇਹ ਕਿਉਂ ਹੋਇਆ ਔਰ ਅਸੀਂ ਇਹਨੂੰ ਬੈਟਰ ਕਿਵੇਂ ਕਰ ਸਕਦੇ ਸਾਂ, ਕਿਵੇਂ ਠੀਕ ਕਰ ਸਕਦਾ।
ਹੂੰ
ਜਿਹੜਾ ਤੁਸੀਂ ਕਹਿੰਦੇ ਹੋ ਵਿਕਟਰੀ ਸਾਈਨ, ਮੈਂ ਰਾਜਾ ਵੜਿੰਗ ਇੰਨਾ ਹੋਸ਼ਾ ਆਦਮੀ ਨਹੀਂ ਹੈ, ਰਾਜਾ ਵੜਿੰਗ ਇੰਨਾ ਬੇਵਕੂਫ ਆਦਮੀ ਵੀ ਨਹੀਂ ਹੈ।
ਹੂੰ
ਔਰ ਮੈਂ ਉਹਨਾਂ ਸੋਸ਼ਲ ਮੀਡੀਆ ਦੇ ਪਲੇਟਫਾਰਮਸ ਨੂੰ ਕਹਿਣਾ ਚਾਹੁੰਦਾ ਹੈ ਜਾਂ ਉਹਨਾਂ ਸਾਥੀਆਂ ਨੂੰ ਕਹਿਣਾ ਚਾਹੁੰਦਾ ਕਿ ਇਹੋ ਜਿਹੀਆਂ ਹਰਕਤਾਂ, ਇਹੋ ਜਿਹੀਆਂ ਚੀਜ਼ਾਂ, ਇਹੋ ਜਿਹੀ ਵਾਹਿਯਾਤ ਨਾਲ ਤੁਸੀਂ ਆਪਣਾ ਸਮਾਨ ਤਾਂ ਥੋੜੇ ਚਿਰ ਵਾਸਤੇ ਵੇਚ ਦਿਓਗੇ, ਲੇਕਿਨ ਅਲਟੀਮੇਟਲੀ ਤੁਹਾਡੇ ਤੇ ਕੋਈ ਯਕੀਨ ਨਹੀਂ ਕਰੇਗਾ, ਤੁਹਾਡੇ ਜਿਹੜੇ ਇਹ ਛੋਟੇ ਛੋਟੇ
ਹੂੰ
ਬਿਲਕੁਲ ਠੀਕ, ਬਿਲਕੁਲ ਠੀਕ ਗੱਲ ਹੈ।
ਚੈਨਲ ਤੇ ਅਦਾਰੇ ਨੇ।
ਠੀਕ ਹੈ। ਵੜਿੰਗ ਸਾਹਿਬ, ਮੇਰਾ ਇੱਕ ਸਵਾਲ ਹੈ, ਇਹ ਅੱਜ ਦੇ ਇਲੈਕਸ਼ਨ ਦੇ ਨਤੀਜੇ, ਇਹ ਆਮ ਆਦਮੀ ਪਾਰਟੀ ਦੀ ਜਿੱਤ ਹੈ ਜਾਂ ਤੁਹਾਨੂੰ ਲੱਗਦਾ ਹੈ ਕਿ congress ਦੇ ਲੀਡਰਾਂ ਦੇ ਨਿੱਜੀ ਹਿੱਤ ਜ਼ਿਆਦਾ ਵੱਡੇ ਸੀ, ਇਸ ਕਰਕੇ ਤੁਹਾਡੀ ਹਾਰ ਹੈ?
ਦੇਖੋ, ਇਹ ਆਮ ਆਦਮੀ ਪਾਰਟੀ ਤਾਂ ਆਪਣੇ ਆਪ ਨੂੰ ਇਹ ਮਹਿਸੂਸ ਨਾ ਕਰੇ ਕਿ ਉਹ ਜਿੱਤੀ ਹੈ। ਇਹ ਤਾਂ ਤੁਸੀਂ Sanjeev arora ਨੂੰ ਜਾ ਕੇ ਪੁੱਛੋ, ਉਹ ਦੱਸੇਗਾ ਕਿ ਕਿਹੜੇ ਵਕਤਾਂ ਨਾਲ ਕੀ ਹੋਇਆ ਔਰ ਕੀ ਕੀ ਕਰਨਾ ਪਿਆ, ਕੀ ਕੀ ਘਾਲਣਾਵਾਂ ਘਾਲਣੀਆਂ ਪਈਆਂ, ਕੀ ਹੋਇਆ ਵੈਸਟ ਦੇ ਵਿੱਚ।
ਹੂੰ
ਇਹ ਉਹ ਲੋਕ ਦੱਸਣਗੇ ਵੀ ਸਾਡੀ ਜਿੱਤ ਹੈ ਕਿ ਸਾਡੀ ਹਾਰ ਹੈ।
ਹੂੰ
ਹਾਂ, ਜਿੱਥੋਂ ਤੱਕ congress ਦਾ ਸਵਾਲ ਹੈ, ਮੈਂ ਪਹਿਲਾਂ ਕਹਿ ਚੁੱਕਿਆ, ਸਾਨੂੰ ਆਪਣੇ ਆਪ 'ਚ ਪੜਚੋਲ ਕਰਨ ਦੀ ਲੋੜ ਹੈਗੀ ਹੈ ਐਂਡ ਡੈਫੀਨੇਟਲੀ ਅਸੀਂ ਉਹ ਆਉਣ ਵਾਲੇ ਦਿਨਾਂ ਦੇ ਵਿੱਚ ਪੜਚੋਲ ਕਰਾਂਗੇ। ਜੇ ਉਹ ਪੜਚੋਲ ਨਾ ਕਰਾਂਗੇ, ਜਿਹੜੀਆਂ ਸਾਡੀਆਂ ਖਾਮੀਆਂ ਉਹਨੂੰ ਅਸੀਂ ਦੂਰ ਕਰਨਾ ਪਏਗਾ। ਜੇ ਉਹ ਨਾ ਕਰਾਂਗੇ ਤਾਂ ਫਿਰ ਕੰਮ ਸਾਡਾ ਨੁਕਸਾਨ ਹੋਏਗਾ।
ਚਲੋ, ਇੱਕ ਰਾਜ ਸਭਾ ਦੇ ਨਾਲ ਜੁੜਿਆ ਸਵਾਲ ਪੁੱਛਣਾ ਚਾਹੁੰਦਾ। ਅਰਵਿੰਦ ਕੇਜਰੀਵਾਲ ਨੂੰ ਲੈ ਕੇ ਬਹੁਤ ਚਰਚਾਵਾਂ ਪਿਛਲੇ ਦਿਨਾਂ 'ਚ ਹੋਈਆਂ, ਤੁਹਾਡੇ ਲੀਡਰ ਵੀ ਕਹਿੰਦੇ ਰਹੇ ਕਿ ਰਾਜ ਸਭਾ ਖਾਲੀ ਹੋਏਗੀ, ਅਰਵਿੰਦ ਕੇਜਰੀਵਾਲ ਜਾਣਗੇ। ਕੇਜਰੀਵਾਲ ਕਹਿੰਦੇ ਮੈਂ ਨਹੀਂ ਜਾ ਰਿਹਾ। ਜਿੱਤ ਤੋਂ ਬਾਅਦ ਦੀ ਸਟੇਟਮੈਂਟ ਹੈ।
ਮੈਂ ਨਹੀਂ ਕਿਹਾ ਸੀਗਾ ਵੀ ਨਾ ਨਾ ਨਾ, raja warring ਅੱਜ ਕੱਲ ਬੜੀ ਸੋਚ ਸਮਝ ਕੇ ਮੀਡੀਆ ਨੂੰ ਜਾਂ ਲੋਕਾਂ ਨੂੰ ਬੋਲਦਾ। ਪਹਿਲਾਂ ਮੈਨੂੰ ਲੋਕ ਕਹਿੰਦੇ ਸੀ ਕਿੰਨੀਆਂ ਸੀਟਾਂ ਜਿੱਤੋਗੇ, ਮੈਂ ਕਹਿੰਦਾ ਸੀ ਸਭ ਤੋਂ ਵੱਡੀ ਪਾਰਟੀ ਅਸੀਂ ਬਣਾਂਗੇ ਲੋਕ ਸਭਾ ਦੇ ਵਿੱਚ। ਤੁਹਾਡੇ ਮੈਂ ਇੱਥੇ ਆ ਕੇ ਸਟੂਡੀਓ 'ਚ ਕਹਿ ਕੇ ਗਿਆ ਸੀ ਸਭ ਤੋਂ ਵੱਡੀ ਪਾਰਟੀ। ਤੁਸੀਂ ਕਿਹਾ ਸੀਟਾਂ ਨੰਬਰ ਦੇ ਦਿਓ, ਮੈਂ ਕਿਹਾ ਨੰਬਰ ਨਹੀਂ ਮੈਂ ਦਿੰਦਾ।
ਜੀ।
ਭਗਵੰਤ ਮਾਨ ਜੀ ਕਹਿ ਰਹੇ ਸੀ ਅਸੀਂ 13 ਦੀਆਂ 13 ਜਿੱਤਾਂਗੇ, ਕੋਈ ਕਹਿੰਦਾ ਅਸੀਂ ਫਲਾਂ ਜਿੱਤਾਂਗੇ, ਕੋਈ ਕਹਿੰਦਾ 25 ਸਾਲ ਰਾਜ ਕਰਾਂਗੇ। ਮੈਂ ਇੱਕ ਵਾਰੀ ਵੀ ਨਹੀਂ ਕਹੀ ਇਹ ਗੱਲ ਇੱਕ ਪਲੇਟਫਾਰਮ ਤੇ ਕਿ ਕੇਜਰੀਵਾਲ ਰਾਜ ਸਭਾ ਜਾਣਗੇ। ਕਹੀ ਹੈ ਤਾਂ ਮੈਨੂੰ ਸ਼ੋਅ ਕਰ ਦਿਓ ਜੇ, ਦਿਖਾ ਦਿਓ ਜੋ। ਚੰਗੀ ਗੱਲ ਹੈ ਅਗਰ ਕੇਜਰੀ ਸਾਹਿਬ ਨੇ ਜਿਹੜਾ ਪੰਜਾਬ ਦਾ ਸੈਂਟੀਮੈਂਟ ਨੂੰ ਸਮਝਿਆ। ਪੰਜਾਬ ਦਾ ਸੈਂਟੀਮੈਂਟ ਇਹ ਹੈ ਕਿ ਪੰਜਾਬ ਤੇ ਪੰਜਾਬ ਦੇ ਲੋਕਾਂ ਦਾ ਹੱਕ ਹੈਗਾ।
ਜੇ ਉਹ ਨਹੀਂ ਜਾਣਾ ਰਾਜ ਸਭਾ ਚਾਹੁੰਦੇ, ਬਾਕੀ ਉਹਨਾਂ ਦੀ ਆਪਣੀ ਪਾਰਟੀ ਹੈਗੀ ਹੈ, ਜੋ ਮਰਜ਼ੀ ਉਹ ਫੈਸਲਾ ਕਰਨ, ਕੀ ਕਰਨਾ ਹੈ, ਕਿਹਨੂੰ ਭੇਜਣਾ ਹੈ, ਕਿਹਨੇ ਜਾਣਾ ਹੈ। ਮੈਂ ਪਹਿਲਾਂ ਵੀ ਕਹਿਣਾ ਕਿ ਅਨਨੈਸੈਸਰਲੀ ਮੈਂ ਐਵੇਂ ਇਸ ਗੱਲ ਦੇ ਵਿੱਚ ਨਹੀਂ ਪੈਂਦਾ, ਲੇਕਿਨ ਅਗਰ ਕੇਜਰੀਵਾਲ ਸਾਹਿਬ ਨੇ ਇਹ ਫੈਸਲਾ ਲਿਆ ਕਿ ਮੈਂ ਰਾਜ ਸਭਾ ਮੇਂ ਨਹੀਂ ਜਾਊਂਗਾ, ਇਹ ਚੰਗਾ ਫੈਸਲਾ ਹੈ। ਪੰਜਾਬ ਦੇ ਕਿਸੇ ਵਿਅਕਤੀ ਨੂੰ, ਸਮਾਜ ਸੇਵੀ ਨੂੰ, ਯੰਗ ਐਂਟਰਪ੍ਰੈਨਿਓਰ ਨੂੰ, ਕੋਈ ਸੇਵਾ ਕਰਦੇ ਵਿਅਕਤੀ ਨੂੰ ਜਿਹਨੇ ਨਾਮ ਬਣਾਇਆ ਹੋਵੇ ਦੀਨ ਦੁਨੀਆ ਦੇ ਵਿੱਚ, ਇਹੋ ਜਿਹੇ ਵਿਅਕਤੀ ਨੂੰ ਰਾਜ ਸਭਾ 'ਚ ਭੇਜਣਾ ਚਾਹੀਦਾ।
ਠੀਕ ਹੈ ਵੜਿੰਗ ਸਾਹਿਬ, ਮੇਰਾ ਇੱਕ ਹੋਰ ਸਵਾਲ ਹੈ, ਆਖਰੀ ਸਵਾਲ ਹੈ, ਉਸ ਤੋਂ ਬਾਅਦ ਜੇ ਵਿਜੇ ਸਵਾਲ ਲੈਣਗੇ। ਦੇਖੋ, ਇਸ ਸਮੇਂ ਚਰਚਾ ਇਹ ਹੈ ਕਿ ਬੀਜੇਪੀ ਤੇ ਅਕਾਲੀ ਦਲ ਜੇਕਰ ਇਕੱਠੇ ਹੁੰਦੇ ਤਾਂ ਸਥਿਤੀ ਵੱਖਰੀ ਹੁੰਦੀ। ਬੀਜੇਪੀ ਪਰਫਾਰਮੈਂਸ ਨੂੰ ਤੁਸੀਂ ਕਿਵੇਂ ਦੇਖ ਰਹੇ ਹੋ? ਕਿਉਂਕਿ ਇੱਕ ਵਾਰ ਤਾਂ ਦੂਜੇ ਨੰਬਰ ਤੇ ਆ ਗਏ ਸੀ ਬੀਜੇਪੀ ਦੇ jiwan Gupta, ਮੈਂ ਬਿਲਕੁਲ ਇਲੈਕਸ਼ਨ ਜਦੋਂ ਕਵਰ ਕਰ ਰਿਹਾ ਦਰਸ਼ਕਾਂ ਤੱਕ ਪਹੁੰਚਾਇਆ ਹੈ। ਔਰ ਜੇ ਹੁਣ ਵੀ ਰਿਜ਼ਲਟ ਨੂੰ ਦੇਖਾਂ ਤਾਂ ਤੁਹਾਡੇ ਕੈਂਡੀਡੇਟ ਤੋਂ, ਯਾਨੀ ਕਿ Bharat Bhushan Ashu ਤੋਂ ਸਿਰਫ 4000 ਵੋਟਾਂ ਹੀ ਪਿੱਛੇ ਨੇ।
ਚਲੋ ਇੱਕ ਵਿਜੇ, ਇਹ ਸਾਡੀ ਬੜੀ ਵੱਡੀ ਜਿੱਤ ਹੋਈ ਹੈ। ਬੀਜੇਪੀ 14,500 ਵੋਟ ਤੇ ਇਸੇ ਹਲਕੇ ਤੋਂ ਮੈਂ ਬਿੱਟੂ ਜੀ ਤੋਂ ਪਛੜ ਗਿਆ ਸੀ, ਯਾਨੀ ਕਿ ਪਾਰਲੀਮੈਂਟ ਦੇ ਚੁਣਾਵ ਦੇ ਵਿੱਚ ਬੀਜੇਪੀ 14,500 ਵੋਟ ਨਾਲ ਅੱਗੇ ਸੀ ਇਸ ਇਲਾਕੇ ਚੋਂ ਤੇ 45,000 ਵੋਟ ਪਈ ਸੀ ਬੀਜੇਪੀ ਨੂੰ।
ਜੀ। ਜੀ।
ਅੱਜ ਕਿੰਨੀ ਵੋਟ ਪਈ ਹੈ?
20,000।
ਬੀਜੇਪੀ ਦਾ ਸੋਫੜਾ ਸਾਫ਼ ਹੋ ਗਿਆ ਹੈ।
ਹੂੰ
ਬੀਜੇਪੀ ਦਾ ਮੁਕੰਮਲ ਤੌਰ ਤੇ ਸੋਫੜਾ, ਕਿਉਂਕਿ ਤੁਸੀਂ ਜਿਹੜੀ 45,000 ਤੋਂ ਡਿੱਗ ਕੇ ਥੱਲੇ ਵੱਜੀ, ਜਿਹੜੀ 14,500 ਦੀ ਲੀਡ ਸੀਗੀ ਤੇ ਅੱਜ ਕੁੱਲ ਉਨੀ ਵੋਟ ਪਈ ਹੈ।
ਹੂੰ
ਪਹਿਲੀ ਗੱਲ ਤਾਂ ਬੀਜੇਪੀ ਨਾਲ ਕੰਮ ਹੋ ਗਿਆ ਹੈ, ਕਿਉਂਕਿ ਇਹ ਦੱਸਦਾ ਸਿੱਧਾ ਸਿੱਧਾ ਪਾਰਲੀਮੈਂਟ ਤੋਂ ਬਾਅਦ ਜਿਹੜੀਆਂ ਮਿਊਨਿਸਪਲ ਕਾਰਪੋਰੇਸ਼ਨ ਦੀਆਂ ਚੋਣਾਂ ਰਹੀਆਂ ਮਹਾਨਗਰਾਂ ਦੀਆਂ, ਤੇ ਇਸ ਚੋਣ ਨੇ ਦੱਸਦਾ, ਤੇ ਬਾਈ ਇਲੈਕਸ਼ਨ ਗਿੱਦੜਬਾਹਾ ਨੇ ਜਿੱਥੇ, ਤੇ ਬਾਈ ਇਲੈਕਸ਼ਨ ਜਿਹੜਾ ਬਰਨਾਲੇ ਨੇ, ਤੇ ਬਾਈ ਇਲੈਕਸ਼ਨ ਡੇਰਾ ਬਾਬਾ ਨਾਨਕ ਨੇ ਔਰ ਚੱਬੇਵਾਲ, ਇਹਨਾਂ ਸੀਟਾਂ ਨੇ ਦੱਸਤਾ ਕਿ ਬੀਜੇਪੀ ਕਿੱਥੇ ਖੜੀ ਹੈ। ਹੁਣ ਤਾਂ ਆਪਾਂ ਗੱਲ ਆਉਣੇ ਆ, ਤੁਸੀਂ ਕਿਹਾ ਕਿ ਅਗਰ ਬੀਜੇਪੀ ਦਾ ਤੇ ਉਹਨਾਂ ਦਾ ਸਮਝੌਤਾ ਹੋ ਜਾਂਦਾ, ਇੰਟਰਨਲ ਤਾਂ ਸਮਝੌਤਾ ਹੈਗਾ, ਇੰਟਰਨਲ ਸਮਝੌਤਾ ਆਲਰੇਡੀ ਹੈਗਾ।
ਅਕਾਲੀ ਦਲ। ਹੂੰ ਹੂੰ
ਅੱਜ ਪੰਜਾਬ ਦੇ ਲੋਕ ਜਿਹੜੇ ਬਚੇ ਖੁਚੇ, ਜਿਹੜੀ 7000 ਦੇ ਤਕਰੀਬਨ ਵੋਟ ਪਈ ਹੈ ਵੈਸਟ ਦੇ ਵਿੱਚ, ਉਹ ਇਸ ਕਰਕੇ ਪਈ ਹੈ ਕਿ ਅਕਾਲੀ ਦਲ ਇਕੱਲਾ ਲੜ ਰਿਹਾ ਹੈ।
ਹੂੰ
ਜੇ ਉਹ ਬੀਜੇਪੀ ਨਾਲ ਲੜਦਾ, ਉਹ ਕੋਈ ਵੀ ਵਿਅਕਤੀ ਜਿਹੜਾ ਹੈ ਉਹ ਬੀਜੇਪੀ ਨੂੰ ਵੋਟ ਨਹੀਂ ਪਾਉਂਦਾ ਸੀਗਾ, ਕਿਸੇ ਨੇ ਨਹੀਂ ਪਾਉਣੀ ਸੀ।
ਹੂੰ
ਇਸੇ ਤਰ੍ਹਾਂ ਹੀ ਜਿਹੜਾ ਹਿੰਦੂ ਵੋਟ ਜਿਹੜਾ ਅਰਬਨ ਏਰੀਆਜ਼ ਦੇ ਵਿੱਚ ਕਹਿੰਦੇ ਪਿਆ ਹੈ, ਕਿਉਂਕਿ ਹਿੰਦੂ ਮੈਜੋਰਿਟੀ ਸਾਡੇ ਨਾਲ ਹੈ।
ਜੀ।
ਹਿੰਦੂ ਮੈਜੋਰਿਟੀ ਇਹ ਸਮਝਦਾ ਕਿ congress ਪਾਰਟੀ ਦੇ ਨਾਲ ਅਸੀਂ ਸਿਕਿਉਰ ਸਾਡਾ ਫਿਊਚਰ ਹੈਗਾ, ਕਿਉਂਕਿ ਅਮਨ ਔਰ ਸ਼ਾਂਤੀ ਪੰਜਾਬ ਦੇ ਵਿੱਚ ਬਹਾਲ ਕਰਨ ਵਾਲੀ ਕੇਵਲ congress ਪਾਰਟੀ ਸੀ। ਆਪਣੇ ਲੋਕਾਂ ਦੀ ਜਾਨ ਦੀ ਸ਼ਹਾਦਤ ਦੇ ਕੇ ਅਸੀਂ ਪੰਜਾਬ ਦੇ ਵਿੱਚ ਅਮਨ ਔਰ ਸ਼ਾਂਤੀ ਬਹਾਲ ਕੀਤੀ, ਉਹ ਸਾਡੇ ਨਾਲ ਸਿਕਿਉਰ ਫੀਲ ਕਰਦਾ ਹੈ। ਅਗਰ ਹਿੰਦੂ ਅਕਾਲੀ ਦਲ ਨਾਲ, ਕਿਉਂਕਿ ਜਿਸ ਤਰੀਕੇ ਦੇ ਅਕਾਲੀ ਦਲ ਦੇ ਕਾਰਨਾਮੇ ਹੈ, ਅਕਾਲੀ ਦਲ ਦੀਆਂ ਮੰਗਾਂ ਨੇ, ਜਿਸ ਤਰੀਕੇ ਦੇ ਨਾਲ ਕਿਸ ਪ੍ਰਕਾਰ ਦੀਆਂ ਮੰਗਾਂ ਨੇ, ਕੀ ਉਹ ਮੰਗ ਮਨਾਉਣਾ ਚਾਹੁੰਦੇ ਨੇ, ਉਹਨਾਂ ਨੂੰ ਲੱਗਦਾ ਹੈ ਕਿ ਜੇ ਬੀਜੇਪੀ ਅਕਾਲੀ ਦਲ ਨਾਲ ਚਲੀ ਜਾਂਦੀ ਹੈ ਤੇ ਜਿਹੜਾ ਬੀਜੇਪੀ ਦਾ ਕੈਡਰ ਵੀ ਹੋਏਗਾ ਉਹ ਵੀ ਸਾਡੇ ਨਾਲ ਟਰਾਂਸਫਰ ਹੋਏਗਾ। ਔਰ ਇਹ ਕੋਈ ਪਹਿਲੀ ਵਾਰੀ ਤਾਂ ਹੋਣਾ ਨਹੀਂ, ਮਗਰਲੇ ਕਿੰਨੇ ਸਾਲਾਂ ਤੋਂ congress, ਅਕਾਲੀ ਦਲ ਤੇ ਬੀਜੇਪੀ ਦਾ ਗਠਬੰਧਨ ਸੀ ਤੇ ਅਸੀਂ ਉਹਨਾਂ ਨਾਲ ਲੜਦੇ ਹੁੰਦੇ ਸੀ ਤੇ ਸਰਕਾਰ ਬਣਾਉਂਦੇ ਰਹੇ ਹਾਂ। ਇਹ ਕੋਈ ਪਹਿਲੀ ਵਾਰੀ ਤਾਂ ਅਸੀਂ ਬਣਾ ਨਹੀਂ ਰਵਾਂਗੇ ਵੀ ਗਠਬੰਧਨ ਹੋ ਗਿਆ ਤਾਂ ਫਿਰ ਸਰਕਾਰ ਨਹੀਂ ਬਣੇਗੀ, ਕਿਉਂਕਿ ਮੁਕੰਮਲ ਤੌਰ ਤੇ ਅਕਾਲੀ ਦਲ ਨੂੰ ਨਕਾਰ ਚੁੱਕੇ ਹੈ ਲੋਕ।
ਚਲੋ,
ਤੁਸੀਂ ਅੱਜ ਦਾ ਸਟੇਟਸ ਦੇਖ ਲਓ।
ਜੀ, ਕਹਿ ਸਕਦੇ ਹੋ, ਆਪਣੀ ਗੱਲ ਕਹਿ ਸਕਦੇ ਹੋ ਰਾਜਾ ਜੀ।
ਨਹੀਂ, ਠੀਕ ਹੈ, ਅੱਜ ਦਾ ਸਟੇਟਸ ਦੇਖ ਲਓ। Although that candidate was the best candidate, ਜਿਹੜਾ ਐਡਵੋਕੇਟ ਸਾਹਿਬ ਨੇ, ਅਕਾਲੀ ਦਲ ਦੇ ਉਮੀਦਵਾਰ ਨੇ, he is the one of the finest candidate, ਲੇਕਿਨ ਹੀ ਗਾਟ ਉਦੋਂ 7000 ਵੋਟ।
8200।
ਅਗਰ ਹੰਬਲਨੈਸ, ਸਤਕਾਰ, ਪ੍ਰੇਮ, education wise finest man, but ਵੋਟਾਂ ਨਹੀਂ ਪਈਆਂ
ਠੀਕ ਹੈ, ਚਲੋ
ਚਲੋ।
Because ਚੋਣ ਨਿਸ਼ਾਨ ਤੱਕੜੀ ਸੀਗਾ।
ਆਖਰੀ ਸਵਾਲ, ਤੁਹਾਡਾ ਜਿਹੜਾ ਕੈਂਡੀਡੇਟ ਸੀ ਉਹ ਬੈਸਟ ਸੀ, ਤੁਸੀਂ ਅਕਾਲੀ ਦਲ ਵਾਲੇ ਦੀ ਤਾਰੀਫ ਕਰ ਦਿੱਤੀ।
ਹਾਂ, ਅੱਜ ਕੱਲ ਵੈਸਟ ਦੇ ਵਿੱਚ ਤਾਂ ਸਾਡੇ ਕੋਲੇ ਜੋ ਕੈਂਡੀਡੇਟ ਸੀਗਾ, because ਪਿਛਲੀ ਵਾਰੀ ਉਹ ਲੜੇ ਸੀ, ਦੋ ਵਾਰੀ ਉੱਥੇ ਆਲਰੇਡੀ ਜਿੱਤ ਚੁੱਕੇ ਹੈ। ਤੋ ਸਾਡੇ ਕੋਲੇ ਜਿਹੜਾ ਤੀਸਰੀ ਵਾਰੀ ਉੱਥੋਂ ਚੁਣਾਵ ਲੜੇ ਸੀ, ਦੋ ਵਾਰੀ ਤਿੰਨ ਵਾਰੀ ਚੁਣਾਵ ਲੜੇ, ਪਿਛਲੀ ਵਾਰੀ ਜੋ ਹਾਰੇ ਸੀ, I think ਹੋਰ ਸਾਡੇ ਕੋਲ ਕੈਂਡੀਡੇਟ ਨਹੀਂ ਸੀਗਾ।
ਚਲੋ,
ਕੈਂਡੀਡੇਟ ਤਾਂ ਹੋ ਸਕਦਾ ਹੋਵੇ, ਲੇਕਿਨ I think he is the best candidate.